ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਥਿਆ ਹੈ ਉਸ ਵੇਲੇ ਦੀ, ਮੰਜ਼ਰ ਹੈ ਉਸ ਪਾਪਾਂ ਭਰੀ ਘੜੀ ਦਾ, ਜਦੋਂ ਸੂਬੇ ਸਰਹੰਦ ਦੇ ਹੁਕਮ ਤੇ ਦਸਮੇਸ਼ ਪਿਤਾ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣਿਆ ਜਾ ਰਿਹਾ ਸੀ। ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਉਮਰ ਮਸਾਂ 6 ਕੁ ਸਾਲਾਂ ਦੀ ਸੀ, ਆਪਣੇ ਵੱਡੇ ਵੀਰ ਜ਼ੋਰਾਵਰ ਸਿੰਘ ਨੂੰ ਹੱਸ ਕੇ ਅੱਜ ਆਪਣੇ ਨਿੱਕੇ ਹੋਣ ਦਾ ਫਾਇਦਾ ਦੱਸਦੇ ਨੇ ਕਿ ਵੱਡੇ ਵੀਰ ਜੀ, ਤੁਸੀਂ ਮੈਨੂੰ ਨਿੱਕਾ ਨਿੱਕਾ ਕਹਿੰਦੇ ਸੀ, ਪਰ ਅੱਜ ਮੈਂ ਤੁਹਾਨੂੰ ਪਿੱਛੇ ਛੱਡ ਜਾਣਾ। ਇਹ ਹਾਲ ਦੇਖ ਕੇ, ਇਹ ਚਾਅ ਦੇਖ ਕੇ, ਇਹ ਗੱਲਾਂ ਸੁਣ ਕੇ ਰੂਹ ਕੰਬਦੀ ਆ। ਵੱਡੇ ਵੀਰ ਆਪਣੇ ਛੋਟੇ ਵੀਰ ਨੂੰ ਆਖਰੀ ਇੱਟ ਲੱਗਣ ਤੋਂ ਪਹਿਲਾਂ ਕੀ ਆਖਦਾ ਹੈ? ਛੋਟਾ ਛੋਟਾ ਕਹਿ ਕੇ ਮੈਨੂੰ ਤਾੜਦੇ ਸੀ ਹੁੰਦੇ, ਤੁਸੀਂ ਵੱਡੇ ਹੋਣ ਦਾ ਜੀ ਰੋਅਬ ਮਾਰਦੇ ਸੀ ਹੁੰਦੇ। ਮੇਰਾ ਮਾਣ ਵਧਾਇਆ ਇਸ ਕੰਧ ਨੇ, ਬਣ ਕੇ ਅਡੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਰਾਜਗੀਰੀਆ ਵੇ ਖੇਡ ਖੇਡ ਲਾਈ ਜਾਨਾ ਏ, ਛਿੱਲ ਛਿੱਲ ਇੱਟਾਂ ਦੇ ਤੂੰ ਢੇਰ ਲਾਈ ਜਾਨਾ ਏ। ਕਾਣ ਪੈਂਦੀ ਲੱਗਦੀ ਜੇ ਮੋਢਾ ਗੋਡਾ ਵੱਢ ਦੇ, ਕਾਹਲੀਆਂ ਨੇ ਸਾਨੂੰ ਤੇ ਤੂੰ ਦੇਰ ਲਾਈ ਜਾਨਾ ਏ। ਅਸੀਂ ਮੋਏ ਸਿੱਖੀ ਜੰਮਣੀ ਏ ਦੁੱਗਣੀ, ਉੱਚੀ ਉੱਚੀ ਬੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਹੌਸਲੇ ਸਾਡੇ ਤੋਂ ਘਬਰਾਈ ਜਾਨਾ ਸੂਬਿਆ, ਕਾਇਰ ਐ ਤੂੰ ਕਾਇਰਤਾ ਦਿਖਾਈ ਜਾਨਾ ਸੂਬਿਆ। ਮਰਨਾ ਤੇ ਜ਼ਿੰਦਗੀ ਦਾ ਸੱਚ ਫੈਸਲਾ ਏ, ਯੋਧਿਆਂ ਨੂੰ ਮੌਤ ਤੋਂ ਡਰਾਈ ਜਾਨਾ ਸੂਬਿਆ। ਇਹ ਪਾਪੀਆਂ ਦੇ ਮਹਿਲ ਜਿਹੜੇ ਉੱਜੜੇ, ਛੋਟੇ ਕੱਦ ਨਾਲ ਰੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਭੱਜ ਕੇ ਮੈਂ ਦਾਦਾ ਜੀ ਦੀ ਬੁੱਕਲ 'ਚ ਵੜੂੰਗਾ, ਰੱਜ ਰੱਜ ਦੇਖਣਾ ਤੇ ਬਾਹਲਾ ਲਾਡ ਕਰੂੰਗਾ। ਦਾਦੀ ਜੀ ਦੇ ਦੱਸੂੰਗਾ ਪਿਆਰ ਦੀਆਂ ਗੱਲਾਂ ਨੂੰ, ਉਹਨਾਂ ਨੂੰ ਵੀ ਸੱਦ ਲਵੋ ਕੋਲ, ਜ਼ਿੱਦ ਫੜੂੰਗਾ। ਡੋਲਣਾ ਨੀ ਅਸੀਂ ਕਦੇ ਸਿੱਖੀ ਤੋਂ, ਜੈਕਾਰਾ ਫਤਿਹ ਵਾਲਾ ਬੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ।
ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਤਾ ਜੀ ਦੇ ਕੋਲ ਜਾਣਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।